ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਅੱਜ ਮਾਛੀਵਾੜਾ ਸਾਹਿਬ ਦੀ ਪੁਲਿਸ ਨੇ ਕਾਸੋ ਆਪਰੇਸ਼ਨ ਤਹਿਤ ਜਦੋਂ ਇੱਕ ਘਰ ਦੀ ਤਲਾਸ਼ੀ ਲਈ ਤਾਂ ਉੱਥੋਂ ਕੁਝ ਹੈਰਾਨ ਕਰਨ ਵਾਲੀਆਂ ਚੀਜ਼ਾਂ ਮਿਲੀਆਂ। ਜਦੋਂ ਦੇਖਿਆ ਗਿਆ ਅਤੇ ਘੋਖ ਪੜਤਾਲ ਕੀਤੀ ਗਈ ਤਾਂ ਪੁਲਿਸ ਨੇ ਦੱਸਿਆ ਕਿ ਮਾਂ ਪੁੱਤ ਰਲ ਕੇ ਇਸ ਨਸ਼ੇ ਦੇ ਕਾਰੋਬਾਰ ਨੂੰ ਅੰਜਾਮ ਦਿੰਦੇ ਸਨ ਅਤੇ ਪੁਲਿਸ ਨੇ 30 ਗ੍ਰਾਮ ਹੈਰੋਇਨ ਅਤੇ 90,000 ਡਰੱਗ ਮਨੀ ਬਰਾਮਦ ਕੀਤੀ। ਇਸ ਮੌਕੇ ਮਾਛੀਵਾੜਾ ਸਾਹਿਬ ਦੇ ਥਾਣੇਦਾਰ ਕਰਨੈਲ ਸਿੰਘ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਖਬਰ।
ਸਰ, ਕੀ ਮਾਮਲਾ ਹੈ ਪੂਰਾ?
ਇਹ ਜੀ ਕੱਲ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ, ਡੀਐਸਪੀ ਸਾਹਿਬ ਤਰਲੋਚਨ ਸਿੰਘ, ਡੀਐਸਪੀ ਸਾਹਿਬ ਸਮਰਾਲਾ ਜੀ ਦੀ ਰਹਿਨਮਾਈ ਹੇਠ ਇਹ ਕੱਲ ਕਾਸੋ ਪ੍ਰੋਗਰਾਮ ਚਲਾਇਆ ਗਿਆ ਸੀਗਾ ਜੀ, ਜਿਹਦੇ ਵਿੱਚ ਅਸੀਂ ਵੱਖ-ਵੱਖ ਥਾਵਾਂ ਤੇ ਸਰਚ ਕੀਤੀ। ਅਸੀਂ ਜਦੋਂ ਪਿੰਡ ਤੱਖਰਾਂ ਵਿਖੇ ਪੁੱਜੇ ਤਾਂ ਉੱਥੇ ਅਸੀਂ ਇੱਕ ਘਰ ਦੀ ਤਲਾਸ਼ੀ ਲਈ, ਜਿਹਦੇ ਵਿੱਚੋਂ ਸਾਨੂੰ ਆਪਣੇ ਪ੍ਰਭਜੋਤ ਸਿੰਘ ਤੇ ਨਵਜੋਤ ਸਿੰਘ ਪੁੱਤਰ ਪੁੱਤਰਾਂ ਜਗਤਾਰ ਸਿੰਘ, ਇਹ ਦੋਵੇਂ ਸਕੇ ਭਾਈ ਨੇ, ਜਿਹੜੇ ਕਾਫੀ ਸਮੇਂ ਤੋਂ ਆਪਣਾ ਨਸ਼ਾ ਲਿਆ ਕੇ ਵੇਚਦੇ ਸੀ ਤੇ ਇਹਨਾਂ ਦੇ ਨਾਲ ਇਹਨਾਂ ਦੀ ਮਾਤਾ ਬੇਅੰਤ ਕੌਰ ਵੀ ਇਹਨਾਂ ਦਾ ਸਾਥ ਦੇ ਰਹੀ ਸੀਗੀ, ਜਿਹਤੇ ਅਸੀਂ ਆਪਣੇ 30 ਗ੍ਰਾਮ ਹੈਰੋਇਨ ਰਿਕਵਰ ਕੀਤੀ ਆ ਤੇ 90,000 ਰੁਪਈਆ ਡਰੱਗ ਮਨੀ ਇਹਨਾਂ ਤੋਂ ਅਸੀਂ ਬਰਾਮਦ ਕੀਤੀ ਆ, ਜਿਨ੍ਹਾਂ ਤੇ ਅਸੀਂ ਮਾਮਲਾ ਦਰਜ ਕਰ ਲਿਆ ਹੈਗਾ ਆ। ਮੁਕੱਦਮਾ ਨੰਬਰ 102 ਅੰਡਰ ਸੈਕਸ਼ਨ ਹੈਗਾ 21 ਐਨਡੀਪੀਐਸ ਐਕਟ ਤੇ 27A ਤਹਿਤ ਅਸੀਂ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ 2 ਦਿਨ ਦਾ ਅਸੀਂ ਪੁਲਿਸ ਰਿਮਾਂਡ ਹਾਸਲ ਕੀਤਾ ਹੈਗਾ ਤੇ ਜੋ ਅੱਗੇ ਵੀ ਕੋਈ ਤਫਤੀਸ਼ ਦੌਰਾਨ ਗੱਲਬਾਤ ਆਊਗੀ ਤਾਂ ਉਹ ਵੀ ਅਸੀਂ ਕੰਪਲੀਟ ਕਰਾਂਗੇ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਇਹਨਾਂ ਦੇ ਵਿੱਚ ਇਹਨਾਂ ਦਾ ਬ੍ਰਦਰ ਹੈਗਾ ਪ੍ਰਭਜੋਤ, ਉਹਦੇ ਉੱਪਰ ਇੱਕ ਰਾਜਸਥਾਨ ਦੇ ਵਿੱਚ ਪਤਾ ਲੱਗਿਆ ਵੀ ਇੱਕ ਭੁੱਕੀ ਇਹਨਾਂ ਤੋਂ ਬਰਾਮਦ ਹੋਈ ਸੀਗੀ, ਉਹ ਵੀ ਇੱਕ ਇਹਨਾਂ ਤੇ ਮੁਕੱਦਮਾ ਦਰਜ ਆ, ਉਹਦੇ ਵਿੱਚ ਇਹ ਸ਼ਾਇਦ ਸਜ਼ਾ ਕੱਟ ਕੇ ਆਇਆ ਹੈਗਾ।
ਕਿੱਥੋਂ ਲੈ ਕੇ ਆਉਂਦੇ ਸੀਗੇ ਜੀ?
ਇਹ ਦੱਸਦਾ ਵੀ ਮੈਂ ਟਰਾਲਾ ਚਲਾਉਂਦਾ ਜੀ ਇਹ। ਬਾਕੀ ਅੱਗੇ ਇਹਨਾਂ ਤੋਂ ਪੁੱਛਗਿੱਛ ਹੁਣ ਜਾਰੀ ਕਰਦੇ ਹਾਂ ਅਸੀਂ। ਪੁੱਛਗਿੱਛ ਦੌਰਾਨ ਜੇ ਕੋਈ ਗੱਲ ਸਾਹਮਣੇ ਆਪ ਇੱਕ ਭਾਈ ਪੀਂਦਾ, ਇੱਕ ਤਾਂ ਛੱਡੀ ਛੱਡੀ ਹੋਈ ਆ ਉਹਨਾਂ ਨੇ, ਉਹ ਦਵਾਈ ਵਗੈਰਾ ਲੈ ਰਿਹਾ ਹੈਗਾ।
ਆਪ ਵੀ ਪੀਂਦੇ ਨੇ ਜਾਂ ਵੀ ਖਾਂਦੇ?
ਇਲਾਕੇ ਦੀ ਗੱਲ ਕਰੀਏ ਤਾਂ ਇਹ ਇਲਾਕੇ ਵਿੱਚ ਹੀ ਵੇਚਦਾ ਸੀ ਜਾਂ ਬਾਹਰ ਵੀ ਕਿਤੇ ਵੇਚਦਾ?
ਇਹ ਨਾਲ ਨਾਲ ਪਿੰਡਾਂ ਦੇ ਵਿੱਚ, ਇਲਾਕੇ ਦੇ ਵਿੱਚ ਹੀ ਇਹ ਸਪਲਾਈ ਕਰਦੇ ਸੀਗੇ।
ਤੇ ਫੈਮਿਲੀ ਦੀ ਗੱਲ ਕਰੀਏ, ਫੈਮਿਲੀ ਸਾਰੀ ਇਹੀ ਕੰਮ ਤੇ ਕਰਦੀ ਹੈ?
ਹਾਂ, ਇਹਦੀ ਇੱਕ ਆਪਣਾ ਪ੍ਰਭਜੋਤ ਦੀ ਮਿਸੇਜ ਆ, ਉਹ ਦਿੱਲੀ ਤੋਂ ਹੈਗੀ ਆ ਕੁੜੀ, ਉਹ ਨਹੀਂ ਹੈਗੇ, ਉਹਦਾ ਕੋਈ ਨਹੀਂ ਆਈ ਤੇ ਤਿੰਨਾਂ ਦੇ ਹੈਗਾ ਜਿਹੜਾ ਇਹਨਾਂ ਦਾ ਇਹ ਕਰਦੇ ਸੀ ਇਕੱਠੇ।
ਫੈਮਿਲੀ ਚ ਹੋਰ ਵੀ ਮੈਂਬਰ ਹੈ ਕੋਈ?
ਨਹੀਂ, ਇਹ ਚਾਰੇ ਹੀ ਨੇ ਜੀ, ਘਰ 'ਚ ਚਾਰੇ ਰਹਿੰਦੇ ਆ।
ਕੋਈ ਪਿੰਡ ਦੇ ਵਿੱਚ ਲੜਾਈ ਝਗੜਾ ਵਗੈਰਾ ਵੀ ਇਹਨਾਂ ਦਾ ਹੋਇਆ?
ਨਹੀਂ, ਇਹ ਨਹੀਂ ਕਦੇ ਸਾਡੇ ਧਿਆਨ 'ਚ ਨਹੀਂ ਆਈ ਗੱਲ ਲੜਾਈ ਝਗੜੇ।